ਦੇਖੋ ਜੀ, ਮੇਰਾ ਵੀਜ਼ਾ ਆਇਆ ਤਾ 7 ਜੂਨ ਨੂੰ, ਮੈਂ ਇੱਥੋਂ ਗਿਆ ਅਤੇ 8 ਜੂਨ ਨੂੰ ਅਸੀਂ ਉੱਥੇ ਐਂਟਰ ਕਰਨਾ ਤਾ ਆਪਣਾ ਵਾਹਗਾ ਬਾਰਡਰ ਪਾਕਿਸਤਾਨ ਦੇ ਵਿੱਚ। ਪਹਿਲਾਂ ਮੇਰੀ ਇੰਡੀਅਨ ਜਿਹੜੀ ਇਮੀਗ੍ਰੇਸ਼ਨ ਹੈ ਉੱਥੇ ਹੋਈ, ਸਾਰੇ ਕਾਗਜ਼ੀ ਕਾਰਵਾਈ ਹੋਈ। ਉਹ ਕਲੀਅਰ ਕਰਨ ਤੋਂ ਬਾਅਦ ਮੈਂ ਜਦੋਂ ਪਾਕਿਸਤਾਨ ਆਪਣਾ ਇਮੀਗ੍ਰੇਸ਼ਨ 'ਚ ਪਹੁੰਚਿਆ ਅਤੇ ਉੱਥੇ ਨਾ ਮੇਰੇ ਚਲੋ ਕਾਗਜ਼ ਪੱਤਰ ਚੈੱਕ ਹੋਏ। ਕਾਗਜ਼ ਪੱਤਰਾਂ ਦੇ ਵਿੱਚ ਉਹਨੇ ਮੈਨੂੰ ਰਿਸੀਵ ਕਰ ਲਿਆ ਵੀ ਬੰਦਾ ਇੱਥੇ ਆ ਗਿਆ, ਠੀਕ ਹੈ। ਅਤੇ ਜਦੋਂ ਮੈਨੂੰ ਥੋੜ੍ਹਾ ਟਾਈਮ ਹੋਇਆ ਤਾਂ ਉਹਦੇ ਬਾਅਦ ਮੈਨੂੰ ਫੇਰ ਬੁਲਾਇਆ ਗਿਆ ਵੀ ਤੁਸੀਂ ਵਾਪਸ ਆਓ। ਵਾਪਸ ਆਉਣੇ ਤੋਂ ਬਾਅਦ ਜਦੋਂ ਮੈਂ ਪੁੱਛਿਆ ਵੀ ਚੱਕਰ ਕਿਆ, ਉਹ ਕਹਿੰਦੇ ਤੁਹਾਡਾ ਕੋਈ ਇਸ਼ੂ ਹੈ, ਉਹ ਕਲੀਅਰ ਕਰਨਾ ਪੈਣਾ। ਮੈਂ ਕਿਹਾ ਚਲੋ ਇਸ਼ੂ ਆ ਜਾਂਦੇ ਆ, ਕੋਈ ਚੱਕਰ ਨਹੀਂ, ਵੀਜ਼ਿਆਂ ਦੇ ਵਿੱਚ ਇਸ਼ੂ ਆ ਜਾਂਦੇ, ਕੋਈ ਬੜੀ ਗੱਲ ਨਹੀਂ ਹੈਗੀ। ਮੈਂ ਚਲੋ ਥੋੜ੍ਹਾ ਟਾਈਮ ਬੈਠਿਆ, ਫਿਰ ਉਹ ਮੈਨੂੰ ਕਹਿੰਦੇ ਤੁਸੀਂ ਜੀ ਇੱਕ ਕਮਰੇ ਦੇ ਵਿੱਚ ਜਾਓ। ਚਲੋ ਕਮਰੇ 'ਚ ਲੈ ਗਏ, ਇੱਕ ਘੰਟਾ ਮੈਨੂੰ ਉਹਨੇ ਉਸ ਕਮਰੇ ਦੇ ਵਿੱਚ ਰੱਖਿਆ। ਅਤੇ ਫਿਰ ਮੈਂ ਜਦੋਂ ਅਧਿਕਾਰੀਆਂ ਨੂੰ ਕਿਹਾ ਵੀ ਭਾਈ ਤੁਸੀਂ ਮੈਨੂੰ ਦੱਸੋ ਵੀ ਮੇਰਾ ਕਿਆ ਚੱਕਰ, ਕਿਆ ਬਣਿਆ, ਕਿਆ ਤੁਹਾਡੇ ਨੌਲੇਜ ਦੇ ਵਿੱਚ ਹੈ। ਉਹ ਕਹਿੰਦੇ ਜੀ ਇਹ ਅਸੀਂ ਆਪਣੀ ਮਰਜ਼ੀ ਨਾਲ ਕਰਾਂਗੇ, ਤੁਹਾਨੂੰ ਬਾਅਦ 'ਚ ਦੱਸਾਂਗੇ। ਮੈਂ ਕਿਹਾ ਚਲੋ ਠੀਕ ਹੈ, ਬਾਅਦ ਵਿੱਚ ਦੱਸ ਦਿਓ। ਕਾਫੀ ਸਮਾਂ ਬੀਤਣ ਤੋਂ ਬਾਅਦ ਜਦੋਂ ਫਿਰ ਮੈਂ ਉਹਨਾਂ ਅਧਿਕਾਰੀਆਂ ਦੇ ਕੋਲ ਗਿਆ ਤਾਂ ਅੱਧੇ ਘੰਟੇ ਬਾਅਦ ਫਿਰ ਇੱਕ ਅਧਿਕਾਰੀ ਆਇਆ, ਜੋ ਕਿ ਉਹਨਾਂ ਦਾ ਵੱਡਾ ਅਧਿਕਾਰੀ ਤਾ ਇਮੀਗ੍ਰੇਸ਼ਨ ਵਿਭਾਗ ਦਾ। ਉਹਨਾਂ ਨੇ ਕਿਆ ਕੀਤਾ, ਮੇਰੀ ਜਾਂਚ ਪੜਤਾਲ ਪੂਰੀ ਕੀਤੀ ਅਤੇ ਉਹਨਾਂ ਨੇ ਮੈਨੂੰ ਸਵਾਲ ਕੀਤੇ। ਤਕਰੀਬਨ 40 ਕੁ ਮਿੰਟ ਮੈਨੂੰ ਲੱਗਦਾ ਕਾਫੀ ਟਾਈਮ ਸਵਾਲ ਜਵਾਬ ਹੁੰਦੇ ਰਹੇ। ਉਹਦੇ ਵਿੱਚ ਉਹ ਮੈਨੂੰ ਪੁੱਛਦੇ ਰਹੇ ਵੀ ਤੂੰ ਬਾਣਾ ਇਹ ਪਾਇਆ ਹੈ, ਇਹ ਕਾਹਤੇ ਪਾਇਆ? ਮੈਂ ਕਿਹਾ ਸਾਡੇ ਗੁਰੂ ਦੀ ਨਿਸ਼ਾਨੀ ਹੈ ਤਾਂ ਮੈਂ ਪਾਇਆ ਹੈ। ਫਿਰ ਕਹਿੰਦੇ ਬਾਕੀਆਂ ਨੇ ਕਾਹਤੇ ਨਹੀਂ ਪਾਇਆ ਵੀ, ਜਾਂ ਉਹ ਦੂਜੇ ਖੜ੍ਹੇ ਉਹ ਨਹੀਂ ਕਾਹਤੇ ਨਹੀਂ ਪਾਇਆ? ਮੈਂ ਕਿਹਾ ਜੀ ਮੈਂ ਇੱਕ ਅੰਮ੍ਰਿਤਧਾਰੀ ਸਿੰਘ ਹੈ, ਮੈਂ ਇੱਕ ਨਿਹੰਗ ਸਿੰਘ ਨਾਲ ਨਿਹੰਗ ਸਿੰਘਾਂ ਵਾਂਗੂ ਮੈਂ ਬਾਣਾ ਪਾ ਕੇ ਰੱਖਦਾ ਅਤੇ ਮੈਂ ਤਾਂ ਪਾਉਂਦਾ ਬਈ ਸਾਨੂੰ ਇਹ ਅਲਾਊਡ ਹੈ। ਅਤੇ ਫਿਰ ਮੈਨੂੰ ਕਹਿੰਦੇ ਜਿਹੜੀ ਆਹ ਕਿਰਪਾਨ ਪਾਈ ਵੀ ਇਹ ਤੁਸੀਂ ਕਾਹਤੇ ਪਾਈ ਵੀ? ਮੈਂ ਕਿਹਾ ਸਾਡੇ ਗੁਰੂ ਦੇ ਸ਼ਾਸਤਰ ਹੈ। ਅਤੇ ਫਿਰ ਜਿੱਦਾਂ ਸਾਰੇ ਕੜਾ ਮੇਰੇ ਹੱਥ 'ਚ ਦੇਖਿਆ ਵੀ ਕਾਹਤੇ ਪਾਇਆ ਕੜਾ, ਅਤੇ ਮੈਂ ਕਿਹਾ ਜੀ ਸਾਨੂੰ ਪੰਜ ਕਕਾਰ ਦਿੱਤੇ ਜਾਂਦੇ ਹੈ ਅਤੇ ਪੰਜੇ ਹੋਣੇ ਚਾਹੀਦੇ ਜ਼ਰੂਰੀ, ਤਾਂ ਉਹ ਸੰਪੂਰਨ ਸਿੱਖ ਹੁੰਦਾ ਹੈ ਗੁਰੂ ਮਹਾਰਾਜ ਦਾ। ਅਤੇ ਕਹਿੰਦੇ ਫਿਰ ਇਹ ਸਿੱਖ ਨਹੀਂ ਹੈਗੇ ਜੇ ਜਿਹੜੇ ਹੈਗੇ? ਮੈਂ ਕਿਹਾ ਜੀ ਮੈਂ ਇਹਨਾਂ ਨੂੰ ਇੱਦਾਂ ਨਹੀਂ ਕਹਿੰਦਾ ਵੀ ਸਿੱਖ ਨਹੀਂ ਹੋਊਗੇ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਸਾਨੂੰ ਬਖਸ਼ਿਆ ਨਾ ਵੀ ਆਹ ਪੰਜ ਕਕਾਰ, ਅਤੇ ਜਾਣੀ ਉਹ 40-45 ਮਿੰਟ ਤਾਂ ਸਵਾਲ ਮੈਨੂੰ ਆਹ ਮੇਰੇ ਬਾਣੇ 'ਤੇ, ਮੇਰੇ ਸ਼ਾਸਤਰਾਂ 'ਤੇ, ਜਾਂ ਮੈਂ ਦਮਾਲਾ ਵੱਡਾ ਬੰਨ੍ਹਿਆ ਤਾਂ ਵੀ ਤੁਸੀਂ ਇੱਦਾਂ ਵੀ ਕਿ ਕਾਹਤੇ ਇੱਦਾਂ ਪਾਉਂਦੇ ਹੋ, ਇਹ ਗੱਲਾਂ ਮੇਰੇ ਨਾਲ ਕਾਫੀ ਟਾਈਮ ਹੁੰਦੀਆਂ ਰਹੀਆਂ। ਤਕਰੀਬਨ ਉਹ ਗੱਲਾਂ ਹੋਣ ਤੋਂ ਬਾਅਦ ਚਲੋ ਉਸ ਅਧਿਕਾਰੀ ਨੇ ਜੀ ਕਿਹਾ ਜੀ ਚਲੋ ਤੁਸੀਂ ਉੱਥੇ ਹੋਰ ਕੋਈ ਆ ਗਏ, ਉਹਨੇ ਮੈਨੂੰ ਕਿਹਾ ਦੂਜੇ ਕਮਰੇ 'ਚ ਚਲੋ। ਦੂਜੇ ਕਮਰੇ 'ਚ ਲੈ ਗਏ। ਦੂਜੇ ਕਮਰੇ ਦੇ ਵਿੱਚ ਲਿਜਾ ਕੇ ਕਾਫੀ ਟਾਈਮ ਬੈਠਿਆ ਰਿਹਾ, ਨਾ ਤਾਂ ਉੱਥੇ ਪੱਖਾ ਨਾ ਪਾਣੀ, ਜਾਣੀ ਕੁੰਡਾ ਲਾ ਦਿੱਤਾ ਬਾਹਰ 'ਤੇ, ਜਿੱਦਾਂ ਆਮ ਅਸੀਂ ਭੇੜ ਦਿੰਦੇ ਕੁੰਡੇ, ਇੱਦਾਂ ਭੇੜ ਦਿੱਤਾ। ਉੱਥੇ ਗਰਮੀ ਦੇਖ ਲਓ, ਇਸ ਵੇਲੇ ਟੈਂਪਰੇਚਰ ਕਿਆ। ਮੈਂ ਬੈਠਾ ਰਿਹਾ ਉੱਥੇ ਕਾਫੀ ਟਾਈਮ। ਬੈਠਣ ਤੋਂ ਬਾਅਦ ਮੈਂ ਫੇਰ ਅਧਿਕਾਰੀਆਂ ਕੋਲ ਮਿੰਨਤ ਕਰਨ ਗਿਆ ਬਈ ਦੇਖੋ ਮੈਨੂੰ ਤੁਸੀਂ ਹਰਾਸਮੈਂਟ ਨਾ ਕਰੋ, ਜੇ ਕੋਈ ਇਸ਼ੂ ਹੈਗਾ ਆ ਤਾਂ ਮੈਨੂੰ ਦੱਸੋ, ਕਲੀਅਰ ਕਰੋ, ਜੇ ਮੈਂ ਅੱਗੇ ਨਹੀਂ ਜਾ ਸਕਦਾ ਤੁਸੀਂ ਮੈਨੂੰ ਪਿੱਛੇ ਭੇਜ ਦਿਓ। ਉਹ ਕਹਿੰਦੇ ਉਹ ਤਾਂ ਅਸੀਂ ਆਪਣੀ ਮਰਜ਼ੀ ਨਾਲ ਭੇਜਾਂਗੇ, ਜਿੱਦਾਂ ਸਾਡਾ ਮਨ ਕਰੂਗਾ। ਮੈਂ ਕਿਹਾ ਚਲੋ ਠੀਕ ਆ, ਤੁਸੀਂ ਮੌਕੇ ਦੇ ਅਫਸਰ ਆ ਭਾਈ। ਉਹ ਫਿਰ ਮੈਨੂੰ ਉਸ ਕਮਰੇ 'ਚ ਫੇਰ ਭੇਜ ਦਿੱਤਾ।
ਉੱਥੋਂ ਕਾਫੀ ਟਾਈਮ ਬੀਤਣ ਤੋਂ ਬਾਅਦ ਦੋ ਅਧਿਕਾਰੀ ਫੇਰ ਆਏ। ਉਹਨੇ ਅਧਿਕਾਰੀਆਂ ਨੇ ਕੀਤਾ, ਕਹਿੰਦੇ ਜੀ ਹੁਣ ਤੁਸੀਂ ਇੱਥੇ ਨਹੀਂ ਬੈਠ ਸਕਦੇ। ਅਤੇ ਮੈਂ ਕਿਹਾ ਚਲੋ ਕੋਈ ਨਹੀਂ, ਉਹ ਹੋਰ ਪਾਸੇ ਲੈ ਗਏ। ਇੱਕ ਮੈਨੂੰ ਮੰਜਾ ਜਿਹਾ ਡਾਹ ਦਿੱਤਾ ਸਾਈਡ ਨੂੰ, ਜਿੱਥੇ ਕੋਈ ਆਮ ਮੰਜਾ ਜਿਹਾ ਉਹ ਨੁਆਰ ਦਾ ਬੁਣਿਆ ਤਾ, ਉਹਦੇ ਪਰ ਬੈਠੇ ਗਿਆ ਕਾਫੀ ਟਾਈਮ। ਉਹਦੇ ਬਾਅਦ ਕਾਫੀ ਟਾਈਮ ਜਦੋਂ ਦੇਖਿਆ ਵੀ ਸਮਾਂ ਬੀਤ ਗਿਆ, ਸਾਰੇ ਮੈਨੂੰ ਇਹ ਨਾ ਆਪਣੀ ਸਿੱਖ ਸੰਗਤ ਦੀਆਂ ਜਿੱਦਾਂ ਪੰਜ ਛੇ ਲਾਈਨਾਂ ਲੱਗੀਆਂ ਵਾ, ਉਹਦੇ ਵਿੱਚ ਦੇਖੋ ਮੈਨੂੰ ਇਸ ਤਰ੍ਹਾਂ ਸਾਬਤ ਕਰ ਦਿੱਤਾ ਉਹਨੇ ਵੀ ਜਿੱਦਾਂ ਮੈਂ ਕੋਈ ਕਤਲ ਕੀਤਾ ਹੁੰਦਾ ਜਾਂ ਮੇਰੀ ਕੋਈ ਅੱਤਵਾਦੀਆਂ ਨਾਲ ਸੰਬੰਧ ਹੁੰਦੇ ਜਾਂ ਫਿਰ ਕੋਈ ਵੱਖਵਾਦੀਆਂ ਨਾਲ ਹੁੰਦੇ, ਇਸ ਤਰ੍ਹਾਂ ਮੈਨੂੰ ਮਹਿਸੂਸ ਨਹੀਂ ਕਰਾ ਦਿੱਤਾ ਉੱਥਾ। ਉਹਦੇ ਬਾਅਦ ਸੰਗਤ ਵੀ ਸੋਚੀ ਗਈ ਵੀ ਇਹ ਕੋਈ ਚੱਕਰ ਵੱਡਾ ਪੈ ਗਿਆ, ਜਦ ਕਿ ਇੱਦਾਂ ਦਾ ਕੋਈ ਇਸ਼ੂ ਹੈ ਨਹੀਂ ਸੀ। ਮੈਂ ਬਾਰ-ਬਾਰ ਪੁੱਛਿਆ ਇਸ਼ੂ ਕਿਆ, ਇਸ਼ੂ ਉਹਨਾਂ ਕੋਲ ਕੋਈ ਹੈ ਨਹੀਂ ਦੱਸਣ ਦਾ। ਆਹ ਮੇਰਾ ਵੀਜ਼ਾ ਲੱਗਿਆ ਹੈ, ਉਹ ਤੁਹਾਨੂੰ ਮੈਂ ਦੱਸ ਦਿੰਦਾ। ਆਹ ਮੇਰਾ ਵੀਜ਼ਾ ਹੈ, ਆਹ ਇੰਡੀਅਨ ਉਹਦੀ ਆਪਣਾ ਇਮੀਗ੍ਰੇਸ਼ਨ ਦੀ ਮੋਹਰ ਲੱਗੀ ਹੈ, ਆਹ ਪਾਕਿਸਤਾਨ ਦੀ ਲੱਗੀ ਆ, ਆਹ ਮੇਰਾ ਵੀਜ਼ਾ ਹੈ। ਇਹ ਕਰਨ ਤੋਂ ਬਾਅਦ ਵੀ ਮੈਨੂੰ ਅੰਦਰ ਐਂਟਰ ਨਹੀਂ ਹੋਣ ਦਿੱਤਾ, ਜਦ ਕਿ ਸਭ ਕੁਛ ਕਲੀਅਰ ਤਾ, ਮੇਰਾ ਕੋਈ ਕਾਗਜ਼ੀ ਗੜਬੜੀ ਨਹੀਂ ਤੀ, ਜਾਣੀ ਉਹ ਕੋਈ ਇਸ਼ੂ ਨਹੀਂ ਦੱਸ ਪਾਏ। ਫਿਰ ਜਦੋਂ ਕਾਫੀ ਟਾਈਮ ਹੋ ਗਿਆ ਨਾ, ਮੈਂ ਉੱਥੇ ਉਹਨਾਂ ਨਾਲ ਫਿਰ ਪੁੱਛਿਆ ਵੀ ਮੈਨੂੰ ਇੱਕ ਪਾਸੇ ਕਰੋ ਜਿੱਦਾਂ ਵੀ ਮਰਜ਼ੀ ਹੈ, ਵੀ ਜੇ ਤੁਸੀਂ ਮੈਨੂੰ ਹੁਣ ਜ਼ਿਆਦਾ ਹਰਾਸਮੈਂਟ ਕਰਨਾ ਕੋਈ ਨਹੀਂ, ਘੰਟਾ ਕਰ ਲਓ, 2 ਘੰਟੇ ਕਰ ਲਓ, ਵੀ ਜਦੋਂ ਮੈਂ ਇੰਡੀਆ 'ਚ ਚੱਲ ਗਿਆ ਨਾ, ਫਿਰ ਮੈਂ ਆਪਣੇ ਸੋਸ਼ਲ ਮੀਡੀਆ 'ਤੇ ਆਊਂਗਾ, ਫਿਰ ਆਪਣੇ ਮੈਂ ਚੈਨਲਾਂ 'ਤੇ ਆਊਂਗਾ, ਫਿਰ ਮੈਂ ਤੁਹਾਨੂੰ ਦੱਸੂੰਗਾ ਵੀ ਕਿਸ ਤਰ੍ਹਾਂ ਦਾ ਮੇਰੇ ਨਾਲ ਵਤੀਰਾ ਕੀਤਾ ਗਿਆ, ਤੁਸੀਂ ਕਿਸ ਤਰ੍ਹਾਂ ਮੈਨੂੰ ਮਹਿਸੂਸ ਕਰਾਇਆ ਗਿਆ, ਕਿਸ ਤਰ੍ਹਾਂ ਦੇ ਮੈਨੂੰ ਤੁਸੀਂ ਸਵਾਲ ਜਵਾਬ ਕੀਤੇ ਗਏ। ਚਲੋ ਤੁਹਾਡਾ ਅਵਸਰ ਹੈ, ਤੁਸੀਂ ਸਵਾਲ ਜਵਾਬ ਕਰਨੇ ਆ, ਪਰ ਜਿੱਦਾਂ ਇੱਦਾਂ ਲੱਗਦਾ ਤਾਂ ਜਿੱਦਾਂ ਉਹਨਾਂ ਨੂੰ ਕੋਈ ਪਿੱਛੋਂ ਕਿਸੇ ਨੇ ਕਹਿ ਕੇ ਕਹਾਇਆ ਹੁੰਦਾ ਨਾ ਵੀ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਦੇ ਸਵਾਲ ਕਰਨੇ। ਕਹਿੰਦੇ ਵੱਖ ਵੱਖ ਤਰ੍ਹਾਂ ਦੇ ਸਵਾਲ ਪੁੱਛਣ ਤੋਂ ਬਾਅਦ ਜਦੋਂ ਮੈਂ ਥੋੜ੍ਹਾ ਜਿਹਾ ਉਹਨਾਂ ਪਰ ਨੂੰ ਇਸ ਤਰ੍ਹਾਂ ਬੋਲਿਆ ਵੀ ਤੁਸੀਂ ਇੱਕ ਗੱਲ ਗੱਲ ਕਰੋ, ਉਦੋਂ ਕਿਆ ਰੋਕਣ ਦਾ ਮੇਰਾ ਜਿਹੜਾ ਮੇਰਾ ਮਾਇਨਾ ਰਖਾਂਦਾ, ਮੈਨੂੰ ਕਾਹਤੇ ਰੋਕਿਆ ਗਿਆ? ਰੋਕਣ ਦਾ ਬਾਈ ਇਸ ਕਰਕੇ ਰੋਕਿਆ ਗਿਆ ਕਾਫੀ ਲੰਬੇ ਸਮਾਂ ਵੀ ਬਾਹਰ ਉੱਥੇ ਮੀਡੀਆ ਬਹੁਤ ਆ, ਮੀਡੀਆ 'ਚ ਇੱਦਾਂ ਹੁੰਦਾ ਮੀਡੀਆ ਆਉਂਦੇ ਸੰਗਤਾਂ ਦੀ ਵੀ ਬਾਈਟ ਲੈਂਦਾ, ਅਤੇ ਜਦੋਂ ਮੈਂ ਸੰਗਤ ਦੇ ਵਿੱਚ ਜਾਣਾ ਤਾਂ ਮੇਰੀ ਵੀ ਬਾਈਟ ਹੋਣੀ ਤੀ, ਮੈਂ ਵੀ ਕੁਛ ਬੋਲਣਾ ਤਾ, ਉਹਨਾਂ ਟਾਈਮ ਮੈਨੂੰ ਨਹੀਂ ਆਉਣ ਨਹੀਂ ਦਿੱਤਾ। ਜਦੋਂ ਤੱਕ ਸਾਰੀ ਸੰਗਤ ਲੰਘ ਨਹੀਂ ਗਈ, ਜਦੋਂ ਤੱਕ ਸਾਰਾ ਮੀਡੀਆ ਚੱਲ ਨਹੀਂ ਗਿਆ, ਤਾਂ ਮੈਨੂੰ ਉਸ ਕਮਰੇ ਦੇ ਵਿੱਚੋਂ ਕੱਢ ਕੇ ਤਾਂ ਮੈਨੂੰ ਉੱਥੇ ਉਹਨੇ ਜ਼ੀਰੋ ਲਾਈਨ ਪਰ ਪਹੁੰਚਾਇਆ। ਜ਼ੀਰੋ ਲਾਈਨ ਪਰ ਪਹੁੰਚਾਉਣ ਤੋਂ ਬਾਅਦ ਆਪਣੇ ਇਮੀਗ੍ਰੇਸ਼ਨ 'ਚ ਆਈ, ਫਿਰ ਉਹਨੇ ਮੈਨੂੰ ਪੁੱਛਿਆ ਗੱਲਬਾਤ ਬਾਬਾ ਜੀ ਕਿਆ ਹੋਈ? ਮੈਂ ਕਿਹਾ ਆਹ ਹੋਈ। ਕਹਿੰਦੇ ਸਾਡੇ ਵੱਲੋਂ ਤਾਂ ਕੋਈ ਇਸ਼ੂ ਨਹੀਂ, ਆ ਦੇਖੋ ਤੁਹਾਡੇ ਸਾਹਮਣੇ ਅਸੀਂ ਲਾ ਕੇ ਦਿੱਤੀ ਆ ਮੋਹਰ। ਮੈਂ ਕਿਹਾ ਠੀਕ ਹੈ ਜੀ। ਆ ਕਹਿੰਦੇ ਅਸੀਂ ਲਾਈ ਹੈ, ਜੇ ਕੋਈ ਇਸ਼ੂ ਹੁੰਦਾ ਸਾਡੇ ਵੱਲੋਂ ਅਸੀਂ ਤੁਹਾਨੂੰ ਇੱਥੋਂ ਨਹੀਂ ਜਾਣ ਦੇਣਾ ਤਾਂ। ਮੈਂ ਕਿਹਾ ਜੀ ਗੱਲ ਵੀ ਠੀਕ ਹੈ। ਉਹਨੇ ਮੈਨੂੰ ਚਾਹ ਪਾਣੀ ਪਿਲਾਇਆ, ਠੰਡਾ ਪਾਣੀ ਪਿਲਾਇਆ, ਕਹਿੰਦੇ ਪ੍ਰਸ਼ਾਦਾ ਪਾਣੀ ਛਕਾਈਏ। ਮੈਂ ਕਿਹਾ ਨਹੀਂ ਜੀ, ਵੀ ਮੈਂ ਸਵੇਰ ਦਾ ਤਕਰੀਬਨ 3:30 ਵਜੇ ਦਾ ਇਸੇ ਤਰ੍ਹਾਂ ਲਾਈਨ 'ਚ ਲੱਗਿਆ ਵਾ। ਫਿਰ ਉੱਥੇ ਹਰਾਸਮੈਂਟ ਜਿਹੜਾ ਹੋਇਆ ਉਹ ਵੱਖਰਾ ਹੋਇਆ, ਅਤੇ ਇੱਥੇ ਹੁਣ ਮੈਂ ਕਦ ਪੁੱਜੂੰਗਾ? ਅੱਧੀ ਰਾਤ ਨੂੰ ਪਿੰਡ ਪੁੱਜੂੰਗਾ ਤਕਰੀਬਨ ਸਾਰੀ ਦਿਹਾੜੀ, ਅਤੇ ਮੁੜ ਕੇ ਮੈਂ ਅੱਧੀ ਰਾਤ ਨੂੰ ਇੱਥੇ ਪਿੰਡ ਪੁੱਜਿਆ। ਤਕਰੀਬਨ ਮੈਨੂੰ 30 ਘੰਟਿਆਂ ਤੋਂ ਬਾਅਦ ਜਾ ਕੇ ਮੈਨੂੰ ਰੋਟੀ ਬਾਈ ਜੀ ਜੁੜੀ ਹੈ। ਇਹ ਉਹ ਕੌਮ ਦੇ ਬੰਦੇ ਆ ਜਿਨ੍ਹਾਂ ਦੁਨੀਆ ਦੇ ਭਰ ਵਿੱਚ ਲੰਗਰ ਲਾਏ ਆ, ਜਿੱਥੇ ਹੜ੍ਹ ਆਏ, ਜਿੱਥੇ ਕੋਈ ਵੀ ਸੋਕਾ ਪਿਆ, ਸੁਨਾਮੀ ਆਈ ਹੈ, ਦਵਾਈਆਂ ਦੇ ਲੰਗਰ, ਆਕਸੀਜਨ ਦੇ ਲੰਗਰ, ਹਰ ਪ੍ਰਕਾਰ ਕਰੋਨਾ 'ਚ ਕਿੰਨੀ ਸੇਵਾ ਅਤੇ ਲੰਗਰਾਂ ਦੇ ਵਿੱਚ ਸਾਡੇ ਗੁਰੂ ਘਰਾਂ 'ਚ ਲੰਗਰ ਚੱਲਦਾ। ਅਤੇ ਅੱਜ ਉਸ ਕੌਮ ਦਾ ਬੰਦਾ ਤੁਹਾਨੂੰ ਦੱਸਦਾ, ਅਤੇ ਬਾਈ ਜੀ ਇੱਕ ਗਲਾਸ ਪਾਣੀ ਦਾ ਨਹੀਂ ਮਿਲਿਆ। ਇੱਕ ਗਲਾਸ ਕਿਸੇ ਨੇ ਸਾਨੂੰ ਪਾਣੀ ਦਾ ਨਹੀਂ ਪੁੱਛਿਆ ਵੀ ਭਾਈ ਤੁਸੀਂ ਕਿੱਥੋਂ ਆਏ ਵੇ। ਨਹੀਂ, ਅਸੀਂ ਆਮ ਕਰਕੇ ਘਰੀ ਮਜ਼ਦੂਰ ਲਾਈਦੇ ਆਪਣੇ ਭਾਈਚਾਰਾ, ਅਤੇ ਉਹਨੂੰ ਵੀ ਬੰਦਾ ਤਿੰਨ ਟਾਈਮ ਰੋਟੀ ਖਿਲਾਉਂਦਾ, ਪਾਣੀ ਪਿਲਾਉਂਦਾ, ਕਿਤੇ ਰਿਸ਼ਤੇਦਾਰੀ 'ਚ ਜਾਂਦਾ ਜਾਂ ਕੋਈ ਬੇਗਾਨੀ ਜਗ੍ਹਾ ਜਾਂਦਾ, ਉਹ ਵੀ ਪੁੱਛਦੇ ਆ। ਇਸ ਤਰ੍ਹਾਂ ਕਾਫੀ ਹਰਾਸਮੈਂਟ ਕੀਤਾ ਗਿਆ। ਮੈਂ ਇਸ ਗੱਲ ਦੀ ਤਹਿ ਤੱਕ ਜਾਣਾ ਚਾਹੁੰਦਾ ਵੀ ਮੈਨੂੰ ਭਾਰਤੀ ਸਰਕਾਰ ਦੱਸਾ ਵੀ ਮੈਨੂੰ ਪਾਕਿਸਤਾਨ ਸਰਕਾਰ ਨੇ ਕਿਉਂ ਰੋਕਿਆ, ਆਖਰ ਮੇਰਾ ਇਸ਼ੂ ਕਿਆ ਤਾ, ਮੇਰੀ ਕਿਆ ਗਲਤੀ ਤੀ ਜਿਹੜਾ ਮੈਨੂੰ ਉਹਨੇ ਇੰਨਾ ਹਰਾਸਮੈਂਟ ਕੀਤਾ। ਅਤੇ ਚਲੋ ਕੋਈ ਇਸ਼ੂ ਆ ਜਾਂਦਾ, ਕੋਈ ਵੱਡੀ ਗੱਲ ਨਹੀਂ, ਪਰ ਦੱਸਣਾ ਬਣਦਾ। ਅਤੇ ਮੇਰੀ ਦੇਖੋ ਪਾਕਿਸਤਾਨ 'ਚੋਂ ਆਉਣੇ ਦੀ ਕੋਈ ਮੋਹਰ ਨਹੀਂ ਹੈਗਾ ਵੀ ਉੱਥੋਂ ਮੈਨੂੰ ਭੇਜਿਆ, ਕੋਈ ਮੋਹਰ ਨਹੀਂ ਲੱਗੀ, ਇੱਦਾਂ ਹੀ ਸੰਭਾਲ ਦਿੱਤਾ। ਮੈਂ ਕਾਗਜ਼ੀ ਮੈਂ ਪਾਕਿਸਤਾਨ ਫਿਰਦਾ ਤਾ, ਕਾਗਜ਼ੀ ਮੈਂ ਪਾਕਿਸਤਾਨ ਫਿਰਦਾ ਜੀ, ਅਤੇ ਜਦੋਂ ਇੰਡੀਆ ਦੇ ਵਿੱਚ ਮੈਂ ਆਇਆ ਤਾਂ ਉਹਨੇ ਆਪਣੀ ਮੋਹਰ ਲਾ ਕੇ ਮੈਨੂੰ ਲਿਆ, ਤਾਂ ਮੈਨੂੰ ਇੱਥੇ ਭੇਜਿਆ। ਨਹੀਂ, ਉਹ ਕਹਿੰਦੇ ਬਾਬਾ ਜੀ ਤੁਸੀਂ ਤਾਂ ਪਾਕਿਸਤਾਨ ਹੀ ਫਿਰਦੇ ਆ, ਵੀ ਤੁਹਾਨੂੰ ਨਹੀਂ ਲੈ ਲਿਆ ਵਾ ਆਪਣੇ ਬਲ 'ਤੇ। ਇਸ ਕਰਕੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਅਪੀਲ ਕਰਦਾ ਅਤੇ ਭਾਰਤੀ ਸਰਕਾਰ ਨੂੰ ਵੀ ਅਪੀਲ ਕਰਦਾ ਵੀ ਜਿਹੜਾ ਪਾਕਿਸਤਾਨ ਦੇ ਵਿੱਚ ਇਹ ਵਤੀਰਾ ਮੇਰੇ ਨਾਲ ਕੀਤਾ ਗਿਆ ਹੈ ਅਤੇ ਉਹਦੀ ਸਹੀ ਜਾਂਚ ਪੜਤਾਲ ਕਰਕੇ ਇਹ ਦੱਸਿਆ ਜਾਵਾ ਵੀ ਮੈਨੂੰ ਕਾਹਤੇ ਰੋਕਿਆ ਗਿਆ, ਇੰਨਾ ਕੁਛ ਮੇਰੇ ਨਾਲ ਹੋਇਆ ਜੀ। ਸਵਾਲ ਦੇਖੋ ਜਿਹੜੇ ਉਹ ਅਧਿਕਾਰੀਆਂ ਨੇ ਮੈਨੂੰ ਸਵਾਲ ਕੀਤੇ ਘੰਟੇ ਡੇਢ ਘੰਟੇ ਮਗਰੋਂ, ਅਤੇ ਉਹਨਾਂ ਦਾ ਸਾਰਾ ਫੋਕਸ ਮੇਰੇ 'ਤੇ ਹੀ ਤਾ ਬਈ ਮੇਰੇ ਬਾਣੇ 'ਤੇ, ਬਈ ਇਹ ਤੁਸੀਂ ਕਾਹਤੇ ਪਾਉਂਦੇ ਹੋ। ਮੈਂ ਕਿਹਾ ਜੀ ਸਾਡੇ ਧਰਮ ਦੇ ਵਿੱਚ ਸਾਨੂੰ ਦੱਸਿਆ ਹੁੰਦਾ ਪੰਜਾਬੀ ਜਿੱਦਾਂ ਆਮ ਬੰਦਾ, ਮੈਂ ਗੁਰੂ ਦਾ ਸਿੱਖ ਹਾਂ, ਮੇਰੇ ਕੋਲ ਪੰਜ ਕਕਾਰ ਹੈ, ਅਤੇ ਉਹਨੇ ਜਾਣੀ ਦਾੜ੍ਹੀ ਤੁਸੀਂ ਦਾੜ੍ਹੀ ਰੱਖੀ ਹੈ ਅਤੇ ਉਹਨੇ ਕਾਹਤੇ ਕਟਾਈ ਹੈ, ਉਹ ਵੀ ਤਾਂ ਦਰਸ਼ਨਾਂ ਨੂੰ ਜਾ ਰਹੇ, ਉਹ ਇੱਦਾਂ ਨਹੀਂ ਤਾਂ। ਇਸ ਤਰ੍ਹਾਂ ਦੇ ਸਵਾਲ ਮੇਰੇ ਨਾਲ 40-45 ਮਿੰਟ ਹੁੰਦੇ ਰਹੇ। ਜਾਣੀ ਕੋਈ ਹੋਰ ਕੋਈ ਸਵਾਲ ਹੀ ਨਹੀਂ ਕੀਤਾ ਹੈਗਾ ਵੀ ਐਰਾ ਵਗੈਰਾ ਬਾਹਰ ਦਾ ਕੋਈ ਸਵਾਲ ਨਹੀਂ, ਮੁੜ ਮੁੜ ਕੇ ਇਹੀ ਸਵਾਲ, ਇਹੀ ਸਵਾਲ, ਇੰਨੇ ਸਵਾਲ 40-45 ਮਿੰਟ ਸਵਾਲ ਕੀਤੇ ਮੇਰੇ।
ਬਾਬਾ ਜੀ, ਬੜੀ ਸ਼ਰਧਾ ਦੇ ਨਾਲ ਗਏ ਸੀ, ਘਰੋਂ ਸਮਾਨ ਵੀ ਲੈ ਕੇ ਗਏ ਉੱਥੇ ਚੜ੍ਹਾਉਣ ਦੇ ਲਈ, ਕਿਹੋ ਜਿਹਾ ਮਹਿਸੂਸ ਸੀ? ਬੜਾ ਦਿਲ।
45 ਕਿੱਲੋ ਮੇਰੇ ਕੋਲ ਸਮਾਨ ਤਾਂ ਵਿੱਚ ਮੇਰੇ ਕੱਪੜੇ ਅਤੇ ਵਿੱਚ ਹੀ ਆ ਕੜੇ ਅਤੇ ਕਕਾਰ ਮੈਂ ਗੁਰੂ ਘਰ ਦੇਣੇ ਤੇ ਨਨਕਾਣਾ ਸਾਹਿਬ, ਅਤੇ ਉਹ ਮੇਰਾ ਬੈਗ ਅੱਜ ਵੀ ਉੱਥੇ ਭਰਿਆ ਵਾ ਪਿਆ। ਅੱਜ ਵੀ ਮੈਨੂੰ ਘਰਦਿਆਂ ਨੇ ਮੇਰੇ ਕੱਪੜੇ ਨਹੀਂ ਕੱਢਣ ਦਿੱਤੇ, ਅਤੇ ਮੇਰੀ ਮਾਤਾ ਜੀ ਕਹਿੰਦੇ ਆ ਵੀ ਕੋਈ ਨਹੀਂ ਪੁੱਤਰਾ, ਵੀ ਪਤਾ ਨਹੀਂ ਹੁੰਦਾ ਫਿਰ ਬੁਲਾਵਾ ਆ ਜਾਵਾ, ਜਾਣੀ ਉਹਨਾਂ ਦੀ ਸਿਆਣੇ ਹੋ ਗਏ, ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਹੈਗਾ ਬਈ ਇਹ ਕਿਆ ਚੱਕਰ ਹੋ ਗਿਆ, ਵੀ ਕਿਆ ਪਤਾ ਫਿਰ ਚੱਲ ਜਾਣਾ, ਵੀ ਕੱਪੜੇ ਅੱਜ ਵੀ ਕੱਢੇ ਨਹੀਂ ਹੈਗੇ। ਅਤੇ ਸਮਾਨ ਮੇਰਾ ਉਸ ਤਰ੍ਹਾਂ। ਅੱਛਾ ਜੀ, ਸਮਾਨ ਦੀ ਵੀ ਉਹਨੇ ਇੰਨੀ ਕੀਤੀ, ਕਿਸੇ ਕੋਲ ਜਾਣ ਨਹੀਂ ਦਿੱਤਾ। ਮੈਂ ਕਿਹਾ ਮੇਰਾ ਸਮਾਨ ਚੱਲ ਜੂਗਾ, ਕਹਿੰਦੇ ਨਾ ਜੀ ਤੁਹਾਡਾ ਸਮਾਨ ਵੀ ਨਾ ਜਾਣ ਦੇਵਾਂਗੇ ਅਤੇ ਤੁਹਾਨੂੰ ਸਮਾਨ ਸਣੇ ਵਾਪਸ ਅਸੀਂ ਇੰਡੀਆ ਭੇਜਾਂਗੇ, ਜਿਹੜਾ ਕਕਾਰ ਅਤੇ ਹੋਰ ਕੁਛ ਵੀ ਨਾ ਤਾ ਜਿਹੜਾ ਗੁਰੂ ਘਰ ਮੈਂ ਨਨਕਾਣਾ ਸਾਹਿਬ ਦੇਣੇ ਤੇ। ਅਤੇ ਇੱਦਾਂ ਵੀ ਹੈ ਨਹੀਂ ਵੀ ਕੋਈ ਕਾਰਾਂ ਕਰਕੇ ਰੋਕਿਆ, ਅਤੇ ਕਿਉਂਕਿ ਮੇਰੇ ਨਾਲ ਦੇ ਸਾਥੀ ਸਾਰੇ ਲੈ ਕੇ ਗਏ ਆ, ਹੋਰ ਸੰਗਤ ਲੈ ਕੇ ਗਈ ਆ, ਅਤੇ ਪਤਾ ਨਹੀਂ ਮੇਰੇ ਨਾਲ ਇੱਦਾਂ ਕਿਉਂ ਪਾਕਿਸਤਾਨ ਵਤੀਰਾ ਕੀਤਾ।
ਇੰਨਾ ਵਜੇ ਪਹਿਲਾਂ ਤੁਸੀਂ ਭਾਰ ਚੱਕਿਆ ਉਹਦਾ ਕਿੰਨੇ ਘੰਟੇ ਲਗਾਤਾਰ ਰੁਕ ਰਿਹਾ?
3:30 ਵਜੇ ਦਾ ਮੇਰੇ ਮੋਢੇ ਪਰ ਭਾਰ ਤਾਂ 45 ਕਿੱਲੋ, ਸਾਢੇ ਜਾਣੀ 3:30 ਵਜੇ ਦਾ ਸਵੇਰ ਨੂੰ ਮੇਰਾ ਭਾਰ ਤਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਇੱਥੋਂ ਜਾਣਾ ਅੰਮ੍ਰਿਤਸਰ ਤੋਂ ਇੱਕ ਦਿਨ ਮੈਂ ਪਹਿਲਾਂ ਚੱਲ ਗਿਆ ਦਾ, ਮੁੜ ਕੇ ਜਿਹੜੇ ਗਏ ਉਹਨਾਂ ਨੂੰ ਤਾਂ ਪਤਾ ਵੀ ਸਾਰੀ ਦਿਹਾੜੀ ਲਾਈਨ ਦੇ ਵਿੱਚ ਕਿੱਦਾਂ ਲੱਗਣਾ ਪੈਂਦਾ, ਸਮਾਨ ਚੱਕ ਕੇ ਕਦੇ ਉੱਪਰ ਕਦੇ ਥੱਲਾ ਕਦੇ ਮੋਢੇ ਪਰ, ਫਿਰ ਸਾਰੀ ਦਿਹਾੜੀ ਉੱਥਾ, ਫਿਰ ਉੱਥੇ ਹਰਾਸਮੈਂਟ, ਫਿਰ ਉੱਥੋਂ ਲੈ ਕੇ ਆਇਆ। ਜਦੋਂ ਚੱਲਦਾ ਬੰਦਾ ਖੁਸ਼ੀ ਖੁਸ਼ੀ ਵੀ ਜਾਂਦਾ, ਦੇਖਿਆ ਹੁੰਦਾ ਸਮਾਨ ਚੱਕ ਲੈਂਦਾ, ਜਦੋਂ ਬੰਦਾ ਮੁੜ ਕੇ ਆਉਂਦਾ ਨਾ ਬਾਈ ਜੀ, ਫਿਰ ਉਦੋਂ ਉਹ ਭਾਰ ਇੰਨਾ ਲੱਗਣ ਲੱਗ ਪੈਂਦਾ। ਮੈਨੂੰ ਇਹ ਹੀ ਨਾ ਪਤਾ ਲੱਗਾ ਵੀ ਮੈਂ ਜਾਣਾ ਕਿੱਧਰ ਨੂੰ ਹੈ, ਕਿਹੜੇ ਰਸਤੇ ਤੋਂ ਆਇਆ। ਤਾਂ ਇੱਕ ਗਰਮੀ ਦੇਖ ਲਓ ਵੀ ਕਿੱਥਾ ਸੂਰਜ ਤਪਦਾ, ਮੁੜ ਕੇ ਉਹੀ ਸਮਾਨ ਮੈਂ ਪਹਿਲਾਂ ਇੱਥੋਂ ਪਹੁੰਚਾਇਆ ਹੈ, 220 25 ਕਿਲੋਮੀਟਰ 'ਤੇ ਵੱਧ ਹੋਣਾ ਅਤੇ ਰਾਤ ਨੂੰ ਮੈਂ 10 ਵਜੇ ਉਹੀ ਕਿੱਟਾਂ ਆਪਣੇ ਮੋਢਿਆਂ ਪਰ ਰੱਖ ਕੇ ਚੱਕ ਚੱਕ ਕੇ ਬੱਸ ਸਟੈਂਡ 'ਤੇ ਮੁੜ ਕੇ ਇੱਥੇ ਪਹੁੰਚਾਈਆਂ ਅਤੇ ਕੋਈ ਕਿਸੇ ਨੇ ਸਾਰ ਨਹੀਂ ਲਈ। ਸਿੱਖ ਸੰਸਥਾਵਾਂ ਨੂੰ ਮੇਰੀ ਬੇਨਤੀ ਹੈ ਬਈ ਇਹਦੀ ਤਹਿ ਤੱਕ ਜਾਇਆ ਜਾਵੇ ਵੀ ਕਿਉਂ ਪਰੇਸ਼ਾਨ ਕੀਤਾ ਗਿਆ ਮੈਨੂੰ, ਵੀ ਮੈਨੂੰ ਬਾਣੇ ਕਰਕੇ ਪਰੇਸ਼ਾਨ ਕੀਤਾ ਗਿਆ ਹੈ ਜਾਂ ਮੇਰਾ ਕੋਈ ਹੋਰ ਇਸ਼ੂ ਹੈ। ਅਤੇ ਚਲੋ ਜੇ ਹੋਰ ਇਸ਼ੂ ਹੁੰਦਾ ਤਾਂ ਹੋਰ ਗੱਲਾਂ ਬਾਤਾਂ ਵੀ ਹੋਣੀ, ਅਤੇ ਜ਼ਿਆਦਾਤਰ ਗੱਲ ਬਾਣੇ 'ਤੇ ਆਈ ਹੈ। ਬਈ ਸਾਰਿਆਂ ਨੇ ਕਿਹਾ ਵੀ ਬਾਣਾ ਪਾਇਆ ਤਾਂ ਵੀ ਮੈਂ ਕਿਹਾ ਵੀ ਦੇਖੋ ਬਾਣੇ ਵਾਲੇ ਤਾਂ ਹੋਰ ਵੀ ਗਏ ਹੈ, ਮੈਂ ਇਕੱਲਾ ਨਹੀਂ ਤਾਂ, ਪਰ ਸਵਾਲ ਬਾਣੇ 'ਤੇ ਹੋਏ, ਸਾਰੇ ਸਵਾਲ ਬਾਣੇ 'ਤੇ ਹੋਏ, ਇਹ ਗੱਲਾਂ ਮੇਰੇ ਨਾਲ ਉੱਥੇ ਹੋਈਆਂ।